ਇਹ ਦੁਨੀਆ ਦੀ ਖਿੱਚ ਦਾ ਕੇਂਦਰ ਹੈ ਅੰਮ੍ਰਿਤਸਰ ਸਾਹਿਬ, ਨਾਂ ਹੀ ਬਹੁਤ ਵੱਡਾ। ਤੇ ਮੈਨੂੰ ਇਸ ਨਗਰ ਚੋਂ ਪਹਿਲਾਂ ਵੀ ਗੁਰੂ ਸਾਹਿਬ ਨੇ ਸੇਵਾ ਬਖਸ਼ੀ ਸੀ। ਮੈਂ MLA ਰਿਹਾ, ਮਿਨਿਸਟਰ ਰਿਹਾ ਤੇ ਸੇਵਾ ਵੀ ਮੈਂ ਦਿਲੋਂ ਕੀਤੀ ਆ। ਤੁਸੀਂ ਕਿਸੇ ਸੜਕ, ਕਿਸੇ ਬੰਦੇ ਵਿਰੋਧੀ ਕੋਲ ਵੀ ਜਾਓਗੇ, ਅਨਿਲ ਜੋਸ਼ੀ ਨੂੰ ਗਾਲਾਂ ਕੱਢਦਾ ਨਜ਼ਰ ਨਹੀਂ ਆਊਗਾ। ਪਰ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਕੇ ਏਡੀ ਵੱਡੀ ਜ਼ਿੰਮੇਵਾਰੀ,
ਹੂੰ ਹੂੰ
ਉਹ ਵੀ ਇੱਕ ਹਿੰਦੂ ਕੈਂਡੀਡੇਟ ਨੂੰ ਸ਼੍ਰੋਮਣੀ ਅਕਾਲੀ ਦਲ ਨੇ, ਇਹ ਸਭ ਤੋਂ ਵੱਡਾ ਭਾਈਚਾਰੇ ਦਾ ਸਬੂਤ ਆ, ਸ਼੍ਰੋਮਣੀ ਅਕਾਲੀ ਦਲ ਦੀ ਸੈਕੂਲਰਿਜ਼ਮ ਦਾ ਸਬੂਤ ਆ।
ਮੈਂ ਵੀ ਪੁੱਛਣ ਲੱਗਾ ਸੀ। ਹਾਂ, ਅੰਮ੍ਰਿਤਸਰ ਤੋਂ
ਤੇ ਮੈਂ ਇਹ ਕਹੂੰਗਾ ਕਿ ਮੈਂ ਇਸ ਭਾਈਚਾਰੇ ਦੀ ਮਿਸਾਲ ਜਿਹੜੀ ਆ ਨਾ, ਉਹ ਬਣਾ ਕੇ ਦੱਸੂੰਗਾ। ਇਹ ਭਾਈਚਾਰਾ ਸ਼ੁਰੂ ਕੀਤਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤੇ ਅਟਲ ਬਿਹਾਰੀ ਵਾਜਪਾਈ ਜੀ ਨੇ, ਤੇ ਇਹਦਾ ਮੈਸੇਜ ਪੂਰੀ ਦੁਨੀਆ ਸੀ। ਹੈਂ, ਉਹ ਕੋਈ ਪੋਲੀਟੀਕਲ ਸਮਝੌਤਾ ਨਹੀਂ ਸੀ, ਉਹ ਭਾਈਚਾਰੇ ਦਾ ਇੱਕ ਸਮਝ ਲਓ ਵੀ ਭਾਈਚਾਰੇ ਦੀ ਮਿਸਾਲ ਸੀ, ਜਿਹਦਾ ਮੈਸੇਜ ਪੂਰੀ ਦੁਨੀਆ ਸੀ। ਅਗਲੀਆਂ ਸਰਕਾਰਾਂ ਆਈਆਂ, ਪ੍ਰਧਾਨ ਮੰਤਰੀ ਬਣੇ, ਉਹਨਾਂ ਨੇ ਬਿਨਾਂ ਸ਼ੱਕ ਗਿਣਤੀਆਂ ਮਿਣਤੀਆਂ ਸ਼ੁਰੂ ਕਰ ਲਈਆਂ, ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਪੰਜਾਬ ਦੇ ਮੁੱਦਿਆਂ ਵਾਸਤੇ 103 ਸਾਲ ਲੜੀ ਹੈ ਸ਼੍ਰੋਮਣੀ ਅਕਾਲੀ ਦਲ। ਕੋਈ ਨੈਸ਼ਨਲ ਪਾਰਟੀ ਨੇ ਸੰਘਰਸ਼ ਨਹੀਂ ਪੰਜਾਬ ਦਾ ਲੜਿਆ। ਪੰਜਾਬ ਦੀ ਲੜਾਈ ਜੇ ਲੜੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਹੈ। ਤੇ ਸ਼੍ਰੋਮਣੀ ਅਕਾਲੀ ਦਲ ਦਾ ਸਮਝੌਤਾ ਟੁੱਟਿਆ ਮੁੱਦਿਆਂ ਤੇ, ਪੰਜਾਬ ਦੀ ਗੱਲ ਕਰਕੇ, ਪੰਜਾਬ ਦੇ ਕਿਸਾਨਾਂ ਕਰਕੇ। ਤੇ ਮੈਨੂੰ ਵੀ BJP ਨੇ ਕੱਢਿਆ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਹੱਕ 'ਚ ਖਲੋਣ ਕਰਕੇ, ਕਿਉਂਕਿ ਮੈਂ ਦਿੱਲੀ ਵੱਲ ਨਹੀਂ ਖੜਾ ਹੋਇਆ, ਮੈਂ ਪੰਜਾਬੀ ਹਾਂ, ਕਿਸਾਨੀ ਕੀਤੀ ਹੈ, 24 ਸਾਲ ਪਿੰਡਾਂ ਦੀਆਂ ਵੱਟਾਂ ਤੇ ਇਹ ਸੇਵਕ ਰਿਹਾ ਲੋਕਾਂ ਦਾ, ਤੇ ਮੈਂ ਹਰ ਮੁਸੀਬਤ ਮੁਸ਼ਕਲ ਨੂੰ ਜਾਣਦਾ।
ਤੁਸੀਂ ਗੱਲ ਕੀਤੀ ਸੀ, ਮੈਨੂੰ ਪਤਾ ਉਹਦਾ ਵੀਡੀਓ। ਪੰਜਾਬ ਲਈ ਖੜੋਤੇ। ਹੂੰ ਹੂੰ
ਇਸ ਕਰਕੇ ਜਦੋਂ ਮੈਨੂੰ ਭਾਰਤੀ ਜਨਤਾ ਪਾਰਟੀ ਨੇ ਕੱਢਤਾ ਕਿ ਤੁਸੀਂ ਦਿੱਲੀ ਦੀ ਸੁਰ 'ਚ ਸੁਰ ਨਹੀਂ ਰਲਾਉਂਦੇ, ਹੋਰ ਕਿਸੇ ਲੀਡਰ ਨੇ ਮੂੰਹ ਨਹੀਂ ਖੋਲ੍ਹਿਆ, ਤੇ ਮੈਨੂੰ ਕੱਢਤਾ, ਤੇ ਮੇਰੀਆਂ ਸਾਰੀਆਂ ਨੈਸ਼ਨਲ ਪਾਰਟੀਆਂ ਦਾ ਮੇਰੇ ਕੋਲ ਆਪਸ਼ਨ ਸੀਗੀ, ਪਰ ਮੈਂ ਚੁਣੀ ਖੇਤਰੀ ਪਾਰਟੀ, ਪੰਜਾਬ ਦੀ ਗੱਲ ਕਰਨ ਵਾਲੀ।
ਹੂੰ
ਬਿਨਾਂ ਸ਼ੱਕ ਉਸ ਵੇਲੇ ਬਹੁਤ ਮਤਲਬ ਡਾਊਨਫਾਲ ਸੀਗਾ ਸ਼੍ਰੋਮਣੀ ਅਕਾਲੀ ਦਾ, ਪਰ ਮੇਰੀ ਜ਼ਮੀਰ ਨੇ ਆਵਾਜ਼ ਦਿੱਤੀ ਵੀ ਜਿੰਨੇ ਪੰਜਾਬ ਦੀ ਲੜਾਈ ਲੜਨੀ ਹੈ ਗਾਂਹ ਜਾਂ ਲੜੀ ਹੈ ਉਹ ਪਾਰਟੀ। ਤੇ ਨਾਲ ਹੀ ਇਹ ਸੋਚ ਸ਼੍ਰੋਮਣੀ ਅਕਾਲੀ ਦਲ ਦੀ, ਪ੍ਰਕਾਸ਼ ਸਿੰਘ ਬਾਦਲ ਦੀ, ਸੁਖਬੀਰ ਸਿੰਘ ਬਾਦਲ ਦੀ ਭਾਈਚਾਰੇ ਵਾਲੀ, ਜਿਹੜੀ ਮੈਂ 10 ਸਾਲ ਨਾਲ ਰਹਿ ਕੇ ਵੇਖੀ ਸੀ, ਹਰ ਧਰਮ ਦਾ ਸਤਿਕਾਰ, ਹਰ, ਮੈਂ ਤੁਹਾਨੂੰ ਦੱਸਦਾ ਨਾ।
ਹੁਣ ਕਿਵੇਂ ਵੇਖਦੇ ਹੋ, ਹਾਸ਼ੀਏ ਤੇ ਅਕਾਲੀ ਦਲ ਨੂੰ ਲੈ ਕੇ ਆਓਗੇ ਉੱਪਰ ਹੁਣ?
ਤੇ ਉਸ ਤੋਂ ਬਾਅਦ ਜੇ ਚੁਣੀ, ਫਿਰ ਮੈਂ MLA ਲੜਿਆ ਇੱਥੋਂ, ਠੀਕ ਆ, ਲੋਕਾਂ ਨੇ ਪਿਆਰ ਬਹੁਤ ਦਿੱਤਾ, ਪਰ ਇੱਕ ਐਸੀ ਵੇਵ ਆਈ ਜਿਹੜੀ ਸਾਡੇ ਕੰਮ ਨੂੰ, ਸਾਡੇ ਫੇਸ ਨੂੰ, ਸਾਡੇ ਹਰ ਹਰ ਨੂੰ, ਬਾਦਲ ਸਾਹਿਬ ਵੀ ਹਾਰ ਗਏ, ਕੈਪਟਨ ਹਾਰ ਗਿਆ, ਚੰਨੀ ਦੋ ਜਗ੍ਹਾ ਤੋਂ ਹਾਰ ਗਿਆ, ਤੇ ਉਹ 'ਚ ਰੁੜ ਗਿਆ ਸਭ ਕੁਝ ਹੈਂ।
ਹੂੰ
ਪਰ ਅੱਜ ਪਾਰਲੀਮੈਂਟ ਦੀ ਫੇਰ ਦੁਬਾਰਾ ਇਹ ਜੇ ਮਾਣ ਦਿੱਤਾ, ਤੇ ਮੈਂ ਜੇ ਸ਼ਾਮਲ ਉਦੋਂ ਹੋਇਆ ਸੀ ਤੇ ਮੈਂ ਉਹ ਵਾਜਪਾਈ ਸਾਹਿਬ ਵਾਲੀ ਡੋਰ ਭਾਈਚਾਰੇ ਦੀ ਨਹੀਂ ਟੁੱਟਣ ਦਿੱਤੀ। ਅਸੀਂ ਤਕਰੀਬਨ 25% BJP ਦੇ ਲੀਡਰ ਸ਼੍ਰੋਮਣੀ ਅਕਾਲੀ ਦਲ ਨਾਲ ਅਨਕੰਡੀਸ਼ਨਲ ਖੜੇ ਹੋਏ ਸੀ ਵੀ ਅਸੀਂ ਵਾਜਪਾਈ ਸਾਹਿਬ ਵਾਲੀ ਤੇ ਬਾਦਲ ਸਾਹਿਬ ਵਾਲੀ ਉਹ ਡੋਰ ਟੁੱਟਣ ਨਹੀਂ ਦੇਣੀ। ਸਮਝੌਤਾ BJP ਦਾ ਵੱਖਰਾ ਹੋ ਗਿਆ, ਪਰ ਜਿਹੜਾ ਭਾਈਚਾਰੇ ਦਾ ਸਮਝੌਤਾ ਹਿੰਦੂ ਸਿੱਖਾਂ ਦਾ ਸਮਝੌਤਾ, ਉਹ ਜਿਹੜਾ ਵਾ ਉਹ ਭਰਾਵਾਂ ਵਾਲਾ, ਜੜ ਇੱਕੋ ਆ, ਉਹ ਅਸੀਂ ਕਾਇਮ ਰੱਖਾਂਗੇ। ਅਸੀਂ ਉਸ ਸਟੇਜ ਤੇ ਖਲੋਤੇ ਅੱਜ ਉਹਨਾਂ ਨੇ ਟਿਕਟ ਦਿੱਤੀ ਆ ਤੇ ਇਹ ਸਬੂਤ ਜਿਹੜਾ ਨਾ, ਇਹ ਮਿਸਾਲ ਕਾਇਮ ਕਰਾਂਗੇ, ਕਿਉਂਕਿ ਮੈਂ ਹਿੰਦੂ ਆ, ਮੈਂ ਜ਼ਿਮੀਂਦਾਰ ਵੀ ਆ, ਮੈਂ ਕਿਸਾਨ ਵੀ ਆ, ਮੈਂ ਵਪਾਰੀ ਵੀ ਆ ਤੇ ਮੈਂ ਸਿੱਖ ਵੀ ਆ, ਕਿਉਂਕਿ ਸਾਡੇ ਘਰ 'ਚ ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਹੁੰਦਾ, ਗੁਰਬਾਣੀ ਕੀਰਤਨ ਵੀ ਹੁੰਦਾ ਤੇ ਜਾਗਰਣ ਵੀ ਹੁੰਦਾ।